ਦਿੱਲੀ ਪਹੁੰਚਿਆ ਇਸਨ ਆਣੋ ਬਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗੈਣੀ ਜੀ ਕਥਾ ਕਰ ਰਹੇ ਸੀ ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ 3-4 ਮੰਨੇ ਜਾਂਦੇ ਸਨ ਗਿਆਨੀ ਰਣਜੀਤ ਸਿੰਘ ਜੀ ਪਾਰਸ ਪ੍ਰਿੰਸੀਪਲ ਗੰਗਾ ਸਿੰਘ ਗਿਆਨੀ ਮਾਨ ਸਿੰਘ ਜਵ ਬ੍ਰਿਧੀ ਬ੍ਰਿਜਵੰਨ ਲਲਬ ਸਿੰਘ ਇਹ ਪੁਰਾਣੇ ਕਥਾਵਾਚਕ ਸੁਲਝੇ ਵਿਦਵਾਨ ਗੁਰਮੁਖ ਸਮਝੇ ਜਾਂਦੇ ਸਨ ਗਿਆਨੀ ਰਣਜੀਤ ਸਿੰਘ ਜੀ ਪਾਰਸ ਪ੍ਰਿੰਸੀਪਲ ਗੰਗਾ ਸਿੰਘ ਪੇਧੀ ਬੱਲਵ ਸਿੰਘ ਆ ਗਿਆਨੀ ਮਾਨ ਸਿੰਘ ਜੋਰ ਗਿਆਨੀ ਪੀਰਤ ਸਿੰਘ ਇਤਿਆਦ ਇਹ ਬਜ਼ੁਰਗ ਕਥਾ ਕਰ ਰਹੇ ਸੰਨ ਮੈਂ ਸੁਭਾਉ ਕੋ ਬੈਠ ਗਿਆ। ਹਮੇ ਮ ਜਾਣਾ ਸੀ ਅੱਗੇ ਮੈਂ ਇੱਕ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨ ਆ ਬਾਦ ਹੋਏ ਨੇ। ਕਥਾ ਸੁਣੋ। ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸੰਨ ਇਸ ਪੰਕਤੀ ਨੂੰ ਆਧਾਰ ਬਣਾ ਕੇ ਇੱਕ ਮਾਈ ਜੁਗਤ ਵਿਆਹੀ ਤਿੰਚੇ ਦੇ ਪਰਮਾਨ ਇੱਕ ਸੰਸਾਰੀ ਇੱਕ Bhandari ਇੱਕ ਲਾਇ ਦੇਵਾ ਇੱਕ ਸੰਸਾਰ ਬਣਾਉਂਦਾ ਹੈ ਇੱਕ ਸੰਸਾਰ ਨੂੰ ਠਿਕਾਉਂਦਾ ਹੈ ਇੱਕ ਸੰਸਾਰ ਨੂੰ ਮਿਟਾਉਂਦਾ ਹੈ ਦਰਸ਼ਨ ਕਰਿਆਵਾਂ ਜਗਤ ਦੇ ਚ ਤਿੰਨ ਆਉਣੀਆਂ ਹੋ ਰਹੀਆਂ ਨੇ ਬਣਨਾ ਟਿਕਣਾ ਮਿਟਣਾ ਹੋਰ ਕੁਝ ਵੀ ਨਹੀਂ ਹੋਇਆ ਜੀਵ ਜੰਮਦੇ ਨੇ ਜੀਵ ਟਿਕਦੇ ਨੇ ਜੀਵ ਮਰਦੇ ਨੇ ਸੰਸਾਰ ਵਿੱਚ ਅਸੀਂ ਕੁਝ ਬਣਾਉਂਦੇ ਆ ਬਣਦਾ ਕੁਝ ਦਿਨ ਟਿਕਦਾ ਫਿਰ ਮਿਟ ਜਾਂਦਾ ਐਸਾ ਕੁਝ ਵੀ ਨਹੀਂ ਜੁਨਾ ਮਿਟੇ ਪਰ ਕਿਰਤੀ ਦਾ ਨਿਯਮ ਵੀ ਹੈ ਪ੍ਰਕਿਰਤੀ ਦੇ ਅਰਥ ਕਿਦਰੇ ਨੇਚਰ ਨਾ ਕਰਨਾ ਪਰ ਕਿਰਤੀ ਪ੍ਰਤ ਤੋਂ ਪਹਿਲੇ ਜੋ ਸੀ ਪ੍ਰਮਾਤ ਉਹਦਾ ਨਿਯਮ ਵੀ ਹੈ ਉਹ ਵੀ ਜੋ ਕੁਝ ਬਣਾਉਂਦਾ ਹੈ ਮਿਟਾ ਦਿੰਦਾ ਹੈ ਸੂਰਜ ਬਣਾਇਆ ਹੈ ਨਾ ਇੱਕ ਦਿਨ ਮਿਟਾ ਦੇਗਾ ਗਟੰਤ ਦੇਪੰ ਗਟੰਤ ਰੂਪੰ ਗਟੰਤ ਰਵ ਸਸਨੇ ਖਤਰ ਗਗਨੰ ਮਹਾਰਾਜ ਕਹਿੰਦੇ ਹਰ ਚੀਜ਼ ਬਣਦੀ ਹੈ ਕੁਛ ਦਿਨ ਟਿਕਦੀ ਹੈ ਫਿਰ ਮਿਟਦੀ ਹੈ ਸੂਰਜ ਵੀ ਕੁਛ ਦਿਨ ਟਿਕਦਾ ਫਿਰ ਇੱਕ ਦਿਨ ਮਿਟ ਜਾਂਦਾ ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ 40 ਸੀਪੁਰ ਹੋਏ 85 ਪਗ ਕਿਸੇ ਸੱਤ ਫੀਕੇ ਬੁਢੇਪਾ ਆਵੇ ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਗੱਟਦਾ ਔਰ ਇੱਕ ਦਿਨ ਮਿਟ ਜਾਂਦਾ ਅਸੀਂ ਵੀ ਘਟਦੇ ਆ ਘਟਨੇ ਆ ਇੱਕ ਦਿਨ ਮਿਟ ਜਾਂਦੇ ਮਿਟ ਜਾਂਦੇ ਇਹ ਨਿਯਮ ਪ੍ਰਕਿਰਤੀ ਨੇ ਹਰ ਤੇ ਲਾਗੂ ਕਿ ਹਰ ਤੇ ਲਾਗੂ ਜਦੋਂ ਬੇਨਮਾਗ ਮੈਗਜ਼ੀਨ ਦੇ ਵਿੱਚ ਮੈਨੂੰ ਪੜਨ ਨੂੰ ਮਿਲਿਆ ਜੋ ਭਾਰਤ ਦੇ ਸੈਂਸ ਦੀ ਪੱਤਰਕਾ ਹੈ ਇੱਕ ਸੈਕਿੰਡ ਦੇ ਚ 40 ਲੱਖ ਟਨ ਵਜ਼ਨ ਸੂਰਜ ਦਾ ਘਟੇ ਇੱਕ ਸੈਕਿੰਡ ਪਰ ਉਹ ਵੀ ਨਹੀਂ ਕਹਿੰਦੇ ਨੇ ਬੁੱਢਾ ਸੂਰਜ ਹੈ ਆਪਣੀ ਜਵਾਨੀ ਹਟਾ ਬੈਠਾ ਹੈ ਉਹ ਬ੍ਰਹਮਣ ਵਿੱਚ ਕਈ ਜਵਾਨ ਸੂਰਜ ਨੇ ਕਈ ਬੱਚੇ ਸੂਰਜ ਨੇ ਕਈ ਜਨਮ ਲੈਣ ਵਾਲੇ ਜਿਸ ਨੂੰ ਇੰਜ ਕਹੀਏ जिमें छे अरब के करीब इस वक्त जमीन मनुख ने कुछ बुढ़े ने कुछ जवान ने कुछ बच्चे ने अज तक अरबां खरबा मनुखा दया चेतावान जल चुकिया ने खबर बन चुकिया ने बाबा फरीद से कहना, जिस आसन हम बैसे कितने बहस तो गया अंस मनन लग पी है जिथे असी बैठे हाँ ਕਮ ਸੇ ਕਮ 10 ਬੰਦਿਆਂ ਦੀ ਹਾਜ਼ਰੀ ਆ ਰਾਤ ਤੇ ਹੋਣੀ ਚਾਹੀਦੀ ਹੋਣੀ ਚਾਹੀਦੀ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਦਰਜ ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ ਲੱਖਾਂ ਮਨੁੱਖੀ ਬਚੇ ਰੋਜ਼ ਜਨਮ ਲੈ ਰਹੇ ਨੇ ਲੱਖਾਂ ਹੀ ਰੋਜ਼ ਰੁਖਸਤ ਹੋ ਰਹੇ ਨੇ ਤਾ ਮਾਂ ਜਲ ਰਹੀਆਂ ਕਬਰਾਂ ਬਣ ਰਹੀਆਂ ਲਖਾਈ ਜੀ ਮਾਥਾਂ ਵਾਂ ਦੇ ਗਰਭ ਦੇ ਚ ਨੇ ਆਕਾਲ ਪੁਰਖ ਕੀ ਦੇਵ ਹੈ ਕੋਟਕ ਬੇਸਨ ਮਹੇਸ ਕੋਟ ਇੰਦਰ ਬ੍ਰਹਮਾ ਕੇ ਤੇ ਰਵਸਸ ਕੋਟ ਜਲੇਸ਼ ਮਹਾਰਾਜ ਤੇ ਕਹਿੰਦੇ ਨੇ ਅਰਬਾਂ ਖਰਬਾਂ ਸੂਰਜ ਬਣੇ ਹੈ ਅਰਬਾਂ ਸੂਰਜ ਮਿਟ ਚੁਕੇ ਨੇ ਅਰਬਾਂ ਖਰਬਾਂ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ ਜਨਮ ਲੈਣ ਵਾਲੇ ਐ ਜਿਹੜਾ ਆਪਸਾਰਾ ਸੀ ਦੇਖਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਈ ਵਾਰ ਪਸਰਿਆ ਪਾਸਾ ਹੋਏ ਇੱਕ ਦਫਾ ਕਿੰਨੀ ਦਫਾ ਬਣ ਚੁੱਕਿਆ ਤੇ ਮਿਟ ਚੁੱਕਿਆ ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁੱਕਿਆ ਤੇ ਮਿਟ ਚੁੱਕਿਆ ਇਹ ਜੋ ਕਰਮ ਤਿੰਨ ਹੋ ਰਹੀਆਂ ਨੇ ਕਿਰਿਆਵਾਂ ਤਿੰਨ ਹੋ ਰਹੀਆਂ ਨੇ ਬਣਨਾ ਟਿਕਣਾ ਮਿਟਣਾ